Bed ਬੜਾ ਸੋਹਣਾ ਬਣਾਇਆ, ਲਾਈਟਾਂ ਲੂਟਾਂ ਲਾਤੀਆਂ। ਇਹਦਾ ਰੇਟ ਦੱਸੋ, 18,000 ਆ, 19,000 ਆ, 17,000 ਆ ਕਿ 16,500 ਆ?
ਦੇਖੋ ਜੀ, ਨਾ 17, 18, 19, ਇਹ Bed ਸਿਰਫ ਦੀਵਾਲੀ ਤੱਕ 10,500 ਰੁਪਏ ਦਾ ਦਵਾਂਗੇ।
Bed ਤੁਸੀਂ ਕਰਤਾ ਸਸਤਾ, ਹੁਣ ਤੁਸੀਂ ਕਹਿਣਾ ਗੱਦੇ ਲੈ ਜਾਓ 6000 ਚ, ਹੁਣ ਗੱਦਿਆਂ ਦੇ ਪੈਸੇ ਪੂਰੇ ਕਰੋਗੇ ਤੁਸੀਂ?
ਉਹ ਨਹੀਂ ਜੀ ਨਹੀਂ, 1850 ਰੁਪਏ ਦੇ ਗੱਦੇ।
1850 ਰੁਪਏ ਦੇ ਗੱਦੇ ਪੂਰੀ ਜੋੜੀ।
12,000, 12,350 ਦੇ ਵਿੱਚ Bed ਤੇ ਗੱਦੇ ਲੈ ਜਾਓ।
ਦੇਖੋ ਭੈਣੋ ਤੇ ਭਰਾਵੋ, ਸੁਣ ਲਓ ਧਿਆਨ ਦੇ ਨਾਲ ਗੱਲ, ਆਹ ਬਾਜ਼ਾਰ ਜਾ ਕੇ ਪਤਾ ਕਰੋ, ਇਹਦੀ ਫੋਟੋ ਖਿੱਚੋ, 18,000 ਰੁਪਏ ਦਾ Bed ਆ। ਜੇ ਗੱਦਿਆਂ ਦੀ ਗੱਲ ਕਰ ਲਈਏ ਤੇ ਗੱਦੇ 6000 5000 ਤੋਂ ਘੱਟ ਕੋਈ ਨਹੀਂ ਕਹਿੰਦਾ। ਇਹ 24-25,000 ਦਾ ਕਨਸੈਪਟ ਆ, ਪਰ ਤੁਸੀਂ ਸਾਡੇ ਕੋਲੋਂ 12,350 ਚ ਵਿੱਚੇ Bed ਲੈ ਜਾਓ, ਵਿੱਚੇ ਗੱਦੇ ਲੈ ਜਾਓ। ਸਰ LED panel 15,000, 14,000, 13,000, ਇਹਦਾ ਰੇਟ ਕੀ ਆ?
8500 ਜੀ,
ਸਰ ਆ 8500 ਦੇ ਵਿੱਚ LED panel.
ਪੂਰਾ ਜੀ ਪੂਰਾ 8500 ਰੁਪਏ ਦਾ ਜੀ।
ਆ ਲਾਈਟਾਂ ਲੱਗੀਆਂ ਜੀ, ਆ ਦੇਖੋ, ਇਹਦੇ ਨਾਲ ਡਰੈਸਿੰਗ ਟੇਬਲ ਵੀ ਬਣਿਆ ਆ, LED panel ਵੀ, ਡਰੈਸਿੰਗ ਵੀ, ਤੇ 8500 ਦੇ ਵਿੱਚ ਇਹ।
ਬਿਲਕੁਲ ਜੀ, 8500 ਦਾ ਜੀ, ਦੀਵਾਲੀ ਤੱਕ ਆਫਰ ਦੇ ਰਹੇ ਹਾਂ ਜੀ।
ਤੋ ਦੇਖੋ, ਚਾਹੇ ਤੁਸੀਂ ਆਪਣੇ ਘਰ 'ਚ ਮਿਸਤਰੀ ਬੁਲਾ ਲਿਓ, ਚਾਹੇ ਹੋਰ ਦੁਕਾਨ ਤੇ ਚਲ ਜਾਓ, ਇਹ 15-17,000 ਦੀ ਅਲਮਾਰੀ ਲੈ ਜਾਓ 8500 'ਚ। Comfiwell Mattress। ਹੁਣ ਆਹ ਦੇਖੋ ਪ੍ਰੈਸ ਟੇਬਲ, ਬੀਬੀਆਂ ਲਈ ਪ੍ਰੈਸ ਟੇਬਲ, ਉਹ ਵੀ ਸ਼ੌਕਰ ਵਾਲਾ, ਸਫਾਈ ਵੀ ਪੂਰੀ, ਕੁਆਲਿਟੀ ਵੀ, ਦਰਾਜ ਦਰੂਜ ਵੀ ਲੱਗੇ ਆ। ਸਰ 6500 ਰੁਪਈਆ ਕਿ 6000 ਇਹਦਾ?
3500 ਰੁਪਏ ਜੀ।
ਦੇਖੋ ਐਲੀਮੈਂਟ ਸੋਫਾ, ਪ੍ਰੋਪਰ ਕੁਸ਼ਨਾ, ਫੇਰ ਟੇਬਲ, ਟੇਬਲ ਦੇ ਉੱਤੇ ਸ਼ੀਸ਼ਾ, ਨਾਲ ਦੋ ਸੈਟੀਆਂ, 28,500 ਰੁਪਈਆ ਬਾਜ਼ਾਰ ਦਾ ਰੇਟ ਆ। ਲਾਲਾ ਜੀ ਦੱਸੋ ਕੀ ਰੇਟ ਆ?
ਦੇਖੋ ਜੀ, ਲਾਸਟ ਆਫਰ ਅਸੀਂ ਕਸਟਮਰ ਨੂੰ ਦਿੱਤੀ ਸੀਗੀ 18,500।
ਹਾਂਜੀ,
ਹੁਣ ਜਿਹੜਾ Saanjh TV ਨੂੰ ਫੋਲੋ ਕਰਕੇ ਆਏਗਾ, ਅਸੀਂ ਇਹੀ ਸੋਫਾ 17,500 'ਚ ਦੇਣਾ।
10,000 ਰੁਪਈਆ ਸਸਤਾ ਬਾਜ਼ਾਰ ਨਾਲੋਂ।
ਬਿਲਕੁਲ ਜੀ, 17,500 ਰੁਪਏ ਦਾ।
ਆਹ ਦੱਸੋ, ਜੇ ਲੁੱਟ ਤਾਂ ਲੋਕਾਂ ਦੀ ਇਹਨਾਂ 'ਚ ਹੁੰਦੀ ਬਾਜ਼ਾਰਾਂ 'ਚ।
45,000,
ਆਹ ਸੋਫਾ 45,000 'ਚ,
45,000, ਸੈਂਟਰ ਟੇਬਲ, ਸ਼ੀਸ਼ਾ ਪੂਰਾ ਸੋਫਾ।
ਲੱਖ ਰੁਪਈਆ ਰੇਟ ਆ ਸਰ ਬਾਜ਼ਾਰ ਦਾ ਇਹ
ਉਹ ਲੱਖ ਇਹਨਾਂ ਛੱਡੋ ਜੀ, ਲੱਖ 'ਚ ਆਹ ਲੈ ਜਾਓ।
ਹੈ। ਇਹ ਤਾਂ 2 ਲੱਖ, 2.25 ਲੱਖ, 2.5 2.5 ਲੱਖ ਦਾ ਕਰਕੇ ਪੂਰਾ ਦਿਖਾਓ ਕਿੰਗ ਚਿਹਰਾ।
ਹਾਂਜੀ, ਮੈਂ ਕਿਹਾ ਜੀ ਸਿਰਫ ਦੀਵਾਲੀ ਤੱਕ ਲੱਖ 'ਚ ਲੈ ਜਾਓ ਸੋਫਾ ਪੱਥਰ ਸਮੇਤ, ਦੀਵਾਲੀ ਤੋਂ ਬਾਅਦ ਨਹੀਂ।
ਦੇਖੋ 2.5 ਲੱਖ ਦਾ ਸੋਫਾ ਬਾਜ਼ਾਰ 'ਚ ਆ, ਇੱਥੋਂ ਤੁਸੀਂ ਸਿਰਫ 1 ਲੱਖ 'ਚ ਲੈ ਜਾਓ, ਟੇਬਲ ਵੀ ਨਾਲ ਦੇਵਾਂਗੇ। 1.5 ਲੱਖ ਰੁਪਈਆ ਬਚ ਗਿਆ ਤੁਹਾਡਾ। ਆਹ ਦੇਖੋ ਤੁਸੀਂ ਪੂਰਾ ਸੈੱਟ, ਟੇਬਲ ਵੀ ਨਾਲ।
85,000 ਦਾ ਪੂਰਾ ਸੈੱਟ 85,000 ਦਾ, ਸਿਰਫ ਦੀਵਾਲੀ ਤੱਕ।
ਬਾਜ਼ਾਰ 'ਚ 1,85,000, ਇੱਥੇ ਲੈ ਜਾਓ ਸਿਰਫ ਕੱਲਾ 85,000 'ਚ, 1 ਲੱਖ ਰੁਪਈਆ ਇਹਦਾ ਵੀ ਤੁਹਾਨੂੰ ਛੱਡਤਾ, ਲੈ ਜਾਓ
ਆਹ ਦੇਖੋ, PHD material ਹੈ, ਪਿਓਰ ਹਾਈ ਡੈਂਸਿਟੀ ਦਾ, ਔਰ ਇਹਦੇ ਉੱਤੇ ਜਿਹੜੀ ਅਸੀਂ ਫੋਮ ਦੀ ਵੀ ਕੁਆਲਿਟੀ ਲਗਾਉਂਦੇ ਆ ਨਾ, ਉਹ ਵੀ ਹਾਈ ਕੁਆਲਿਟੀ ਦੀ ਹੈ।
ਜੀ।
ਮਾਰਕੀਟ 'ਚ ਕੀ ਕਰਦੇ ਆ, ਇਦਾਂ ਦੀ ਸਸਤੀ ਸ਼ੀਟਾਂ ਲਗਵਾ ਕੇ ਫੈਕਟਰੀ ਵਾਲਿਆਂ ਤੋਂ ਉੱਤੇ ਪਤਲੀ ਜੀ ਹਲਕੀ ਜੀ ਫੋਮ ਲਗਾ ਕੇ ਉਹਨੂੰ 4500 4500 ਰੁਪਏ ਵੇਚਦੇ ਰਹਿੰਦੇ ਆ। ਹੁਣ ਦੇਖੋ, ਮੈਂ ਇੱਕ ਚੀਜ਼ ਸਮਝਾਉਣਾ, ਹੁਣ ਸਾਡੇ ਕੋਲ ਕਸਟਮਰ ਆਂਦਾ, ਉਹ ਕਹਿੰਦਾ ਜੀ ਸਾਨੂੰ ਕਿੱਦਾਂ ਪਤਾ ਲੱਗੇਗਾ ਅੰਦਰਲੀ ਕੁਆਲਿਟੀ ਕਿੱਦਾਂ ਬਣਾਈ ਆ? ਆਹ ਦੇਖੋ, ਗਾਹਕ ਦੇ ਸਾਹਮਣੇ ਹੀ ਖੋਲ ਦਿੰਦੇ ਆ।
Pure material, pure material, pure material, PR density, PR density HR ਤੇ ਪਲੱਸ ਬੌਂਡਡ।
ਜੀ।
ਇਹ ਹਾਈ ਕੁਆਲਿਟੀ ਦੇ ਮਟੀਰੀਅਲ ਹੈ ਜਿਹੜੇ 10 10 15 15 ਸਾਲ ਗੱਦਿਆਂ ਦੀ ਕੋਈ ਕੰਪਲੇਂਟ ਨਹੀਂ ਹੈ, 0% ਕੰਪਲੇਂਟ। ਚਾਹੇ ਤੇ ਬੱਚੇ ਟੱਪਣ, ਪਾਣੀ ਡਿੱਗੇ, ਜੋ ਮਰਜ਼ੀ ਹੋਏ, ਕਦੀ ਗੱਦਾ ਖਰਾਬ ਨਹੀਂ ਹੋਏਗਾ।
ਜੀ, ਉਹ ਬਾਜ਼ਾਰ 'ਚ ਜਾਓ, ਇਹ 15-15 ਹਜ਼ਾਰ ਰੁਪਏ ਦੀ ਕੱਲੀ ਚੇਅਰ ਆ, ਪਰ ਇੱਥੇ ਆ ਜਾਓ, ਇੱਥੇ ਆ ਜਾਓ, ਤੁਹਾਨੂੰ 14,500 'ਚ ਦੋ ਕੁਰਸੀਆਂ ਦੇ ਨਾਲ ਟੇਬਲ ਦੇ ਦਾਂਗੇ, ਪੂਰਾ ਸੈੱਟ 14,500 ਦਾ ਇਹ।
ਕੱਲੀ ਇੱਕ ਚੇਅਰ ਵਿਕਦੀ ਹੈ। ਈਜ਼ੀਲੀ ਕਿਸ਼ਤਾਂ ਤੇ ਮਿਲ ਜਾਏਗਾ, ਬਜਾਜ ਫਾਈਨੈਂਸ ਤੋਂ ਫਾਈਨੈਂਸ ਹੋ ਜਾਏਗਾ। 100 ਕਿਲੋਮੀਟਰ ਦਾਇਰੇ ਦੇ ਵਿੱਚੋਂ ਬੰਦਾ ਆਣਾ ਚਾਹੀਦਾ, ਉਹਨੂੰ ਈਜ਼ੀਲੀ ਫਾਈਨੈਂਸ ਕਰਕੇ ਅਸੀਂ ਕਰਵਾ ਸਕਦੇ ਹਾਂ। 35,000 ਰੁਪਏ ਦਾ ਸੈੱਟ,
ਆ ਪੂਰਾ ਸੈੱਟ 35,000 'ਚ।
35,000 ਦਾ।
ਆਹ ਤਾਂ ਹੈਗਾ 95,000 ਲੱਖ।
ਰਾਇਲ ਹੈਗਾ ਜੀ 55,000 ਦਾ ਸੈੱਟ,
ਸਰ, ਲੱਖ ਰੁਪਈਆ ਬਾਜ਼ਾਰ ਦਾ ਰੇਟ ਆ, ਤੁਸੀਂ 55,000 ਕਹਿ ਰਹੇ ਹੋ।
ਦੀਵਾਲੀ ਤੱਕ 55,000 ਦਾ ਸੈੱਟ।
ਮੇਰਾ ਪਾਗਲ ਹੋਣ ਨੂੰ ਫਿਰਦਾ ਵੀ ਇੱਕ ਫੈਕਟਰੀ ਦੇ ਵਿੱਚ ਏਡੀ ਲਗਜ਼ਰੀ ਵੈਰਾਈਟੀ ਵੀ ਹੈਗੀ ਆ।
ਬਿਲਕੁਲ ਹੈ ਜੀ, ਹੈ ਜੀ, ਬਹੁਤ ਰੀਜ਼ਨੇਬਲ ਰੇਟ।
ਰੇਟ ਦੱਸੋ ਸਰ, ਰੇਟ।
ਰੇਟ ਤੁਸੀਂ ਬੋਲੋ, ਮੈਂ ਦੇਵਾਂਗਾ 100%।
ਤੁਸੀਂ ਦੱਸੋ ਜੀ, ਮੈਨੂੰ ਅੱਜ ਤੁਸੀਂ ਹੈਰਾਨ ਕੀਤਾ, ਮੈਨੂੰ ਨਹੀਂ ਸਮਝ ਆ ਰਹੀ, ਤੁਸੀਂ ਰੇਟ ਦੱਸੋ ਇਹਦਾ।
35,000 ਰੁਪਏ ਦਾ Bed, pure ਵਾਟਰਪ੍ਰੂਫ ਬੋਰਡ ਪਲਾਈ, ਪਲਾਈ 'ਚ ਬਣਿਆ ਪੂਰਾ, 35,000 ਰੁਪਏ।
ਆਹ Bed 35,000 ਰੁਪਏ 'ਚ ਇਹ। ਸੋ ਸਰ, ਆ ਵੀ ਮੈਂ ਦੇਖ ਰਿਹਾ ਬਰਾਊਨ ਤੇ ਆ ਨਾਲ ਬਲੂ, ਦੋ Bed ਰਹਿ ਗਏ ਵੀ ਦੱਸੋ।
ਇਹ 15 ਇੰਚੀ ਬਕਸਿਆਂ 'ਚ ਪੂਰਾ ਪਲਾਈ 'ਚ Bed ਬਣਿਆ ਹੋਇਆ, 22,000 ਰੁਪਏ ਦਾ।
ਹਾਂਜੀ
ਅਲੱਗ ਸਾਈਜ਼ ਦੀ ਅਲਮਾਰੀਆਂ, ਇੱਕ ਵੱਡੀ ਚਾਹੀਦੀ ਹੋਏ ਥੋੜੀ ਜੀ, ਉਹ ਤੋਂ ਛੋਟੀ ਚਾਹੀਦੀ ਹੋਏ, ਆਹ ਦੇਖੋ ਯੂਵੀ ਦੇ ਵਿੱਚ ਅਲਮਾਰੀ ਬਣੀ ਹੋਈ ਆ। ਆਹ ਦੇਖੋ, ਅਗਰ ਇਹ ਯੂਵੀ ਦੇ ਵਿੱਚ ਚਾਹੀਦੀ ਹੈ ਤਾਂ 3200 ਰੁਪਏ ਦੀ ਅਲਮਾਰੀ ਹੈ, ਅਗਰ ਗੱਤੇ ਬੋਰਡ 'ਚ ਚਾਹੀਦੀ ਹੋਏ ਤਾਂ 2000 ਰੁਪਏ ਦੀ ਅਲਮਾਰੀ ਹੈ।
ਹਾਂਜੀ। ਅੱਛਾ, 2000 'ਚ ਵੀ ਦੇ ਦੂੰਗਾ ਅਲਮਾਰੀ।
ਹਾਂ, ਜਿਸ ਮਰਜ਼ੀ ਛੋਟੇ ਛੋਟੇ ਕੰਮਾਂ 'ਚ ਕੰਮ ਆ ਜਾਂਦੀ।
ਜੇ ਤੁਸੀਂ ਹੋਰ ਲਗਜ਼ਰੀ Bed ਲੈਣੇ ਆ, ਇਹ ਨਹੀਂ ਵੀ ਸਾਡੇ ਕੋਲ 10-11 ਹਜ਼ਾਰ ਵਾਲੇ ਆ, 15,000, 18,000, 20,000, 25,000, ਜਿੱਦਣ ਸਾਡਾ ਬਜਟ ਆ ਤੁਸੀਂ ਉਹਦੇ ਅਕੋਰਡਿੰਗ ਆ ਕੇ ਸਾਡੇ ਤੋਂ Bed ਲੈ ਕੇ ਜਾ ਸਕਦੇ ਆ। ਆਹ ਡਰੈਸਿੰਗ ਟੇਬਲ, ਹੁਣ ਵਿਆਹ ਸ਼ਾਦੀ ਆ, ਤੁਸੀਂ ਆਪਣੇ ਬੱਚਿਆਂ ਨੂੰ ਗਿਫਟ ਕਰਨਾ ਹੈਗਾ ਫਰਨੀਚਰ, ਤੇ ਆਹ ਦੇਖੋ ਡਰੈਸਿੰਗ ਟੇਬਲ ਦੇ ਵਿੱਚ ਵੀ ਸਾਡੇ ਕੋਲ ਲਾਈਟਾਂ ਲੂਟਾਂ ਲੱਗੀਆਂ, ਬਹੁਤ ਜ਼ਿਆਦਾ ਵੈਰਾਈਟੀ ਹੈਗੀ ਆ। ਥੋੜ੍ਹੀਆਂ ਹੋਰ Premium Quality ਦੇ ਵਿੱਚ ਤੁਸੀਂ ਅਲਮਾਰੀਆਂ ਲੈਣੀਆਂ, ਉਹ ਵੀ ਤੁਹਾਨੂੰ ਮਿਲ ਜਾਣੀਆਂ।
LEDs proper ਬਣਾਈ ਦੀਆਂ, ਲਾਈਟਾਂ ਲੂਟਾਂ ਲਗਾ ਕੇ। ਬਾਜ਼ਾਰ 'ਚ ਕੋਈ ਵੀ ਇਹ ਚੀਜ਼ ਪ੍ਰੋਵਾਈਡ ਨਹੀਂ ਕਰਦਾ। ਕਈ ਕਸਟਮਰ ਸਾਡੇ ਕੋਲ ਹਾਈ ਚੀਜ਼ਾਂ ਮੰਗਦੇ ਆ, ਅਸੀਂ ਹਾਈ ਵੀ ਬਣਾ ਦਿੰਦੇ ਆ।
ਅੱਛਾ, ਜਦੋਂ ਤੁਸੀਂ ਡੋਰ ਖੋਲ੍ਹਣਾ ਲਾਈਟ ਆਪੇ ਔਨ,
ਹਾਂ, ਜਦੋਂ ਖੋਲਿਆ ਔਨ ਆਫ। ਇਹ Bed ਤੁਹਾਨੂੰ ਦੇ ਦਾਂਗੇ 28,000 ਰੁਪਏ ਦਾ ਜੀ, 28,000 'ਚ।
ਇਹ ਵੀ 28,000 ਚ। ਲਓ ਸਰ, ਇੱਕ ਉਹ ਦੱਸੋ ਜੀ।
ਇਹ ਲਗਜ਼ਰੀਅਸ Bed ਹੈ, ਮਾਰਕੀਟ ਦੇ ਵਿੱਚ ਲੱਖ ਸਵਾ ਲੱਖ ਦਾ ਵਿਕਦਾ ਹੈ, 55,000 ਦਾ Bed, 55,000 ਦਾ Bed.
ਹਾਂਜੀ, 55,000 ਚ। ਸੋ ਦੇਖੋ, ਇਹ Bed ਦਾ Bed ਨਾਲ ਆ ਸੋਫੇ ਤੁਹਾਨੂੰ ਦੇਤੇ ਸਿਰਫ 55,000 ਰੁਪਈਆ ਦੀਵਾਲੀ ਤੋਂ ਪਹਿਲਾਂ।
ਇਹਨੂੰ ਹਟਾ ਵੀ ਲਓਗੇ, ਕਿਤੇ ਰੱਖਣਾ ਵੀ ਹੋਏ, ਅੱਗੇ ਪੂਰਾ ਪ੍ਰੋਪਰ ਕੱਪੜਾ ਲੱਗਾ ਹੋਇਆ ਹੈ।
ਦੇਖੋ, ਇਹ ਆਫਰ ਤੁਹਾਨੂੰ ਤਾਂ ਮਿਲਣੀ ਆ, ਤੁਸੀਂ ਇੱਥੇ ਆ ਜਾਓ, ਸਾਡਾ ਸਕਰੀਨਸ਼ਾਟ ਲੈ ਕੇ ਆਓ Saanjh Tv ਦਾ, ਜਿਹੜਾ ਸਕਰੀਨਸ਼ਾਟ ਲੈ ਆਓ ਉਹਨੂੰ ਆਹ ਰੇਟ ਲੱਗ ਜਾਣੇ ਆ। ਸੋ ਮੁੱਕ ਦੀ ਗੱਲ ਇਹ ਆ, 21 ਅਕਤੂਬਰ ਤੱਕ, ਦੀਵਾਲੀ ਵਾਲੇ ਦਿਨ ਤੱਕ ਲੁੱਟ ਲਓ, ਐਡੇ ਵੱਡੇ ਫਾਇਦੇ ਤੁਹਾਡੇ ਕਿਸੇ ਨੇ ਕਰਨੇ ਨਹੀਂ ਜੋ ਰੇਟ ਅਸੀਂ ਦੱਸ ਦਿੱਤੇ ਹੈਗੇ ਆ। ਆਉਣਾ ਤੁਸੀਂ Comfiwell Mattress Furniture ਦੇ ਗੱਦਿਆਂ ਦੀ ਫੈਕਟਰੀ, Jalandhar ਸ਼ਹਿਰ, ਐਡਰੈਸ ਸਕਰੀਨ ਤੇ ਵੀ ਹੈਗਾ, ਫੋਨ ਨੰਬਰ ਵੀ ਆ, ਤੁਸੀਂ ਕੋਈ ਵੀ ਜਾਣਕਾਰੀ ਤਾਂ ਫੋਨ ਕਰ ਲਓ। ਹਰ ਤਰ੍ਹਾਂ ਦੀ ਗਾਰੰਟੀ, ਚਾਹੇ ਤੁਸੀਂ ਬਾਹਰ ਬੈਠੇ ਆ ਆਨਲਾਈਨ ਵੀ ਸ਼ਾਪਿੰਗ ਕਰਨੀ ਆ, ਲੱਖ ਰੁਪਏ ਦੀ, 2 ਲੱਖ ਰੁਪਏ ਦੀ, 5 ਲੱਖ ਦੀ, ਜਿੰਨੀ ਮਰਜ਼ੀ ਸ਼ਾਪਿੰਗ ਕਰ ਲਓ, ਵੱਡਾ ਬ੍ਰਾਂਡ ਆ, ਸੇਫਲੀ ਤੁਸੀਂ ਇੱਥੋਂ ਸ਼ਾਪਿੰਗ ਕਰ ਸਕਦੇ ਹੈਗੇ ਆ।